ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਬਾਈ ਜੀ ਅੱਜ ਹੋਰ ਨਗੀਨਾ ਗੱਡੀਆਂ ਦਿਖਾਉਣ ਜਾ ਰਹੇ ਹਾਂ। ਜਿਵੇਂ ਤੁਸੀਂ ਭੰਡਾਰੀ ਕਾਰ ਬਾਜ਼ਾਰ ਤੇ ਜੀ ਗੱਡੀਆਂ ਦੇਖਦੇ ਹੋ, 0 ਕਿਲੋਮੀਟਰ ਤੱਕ ਦੀਆਂ ਵੀ ਇਹਨਾਂ ਕੋਲੇ ਗੱਡੀਆਂ ਹੁੰਦੀਆਂ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਜੀ ਭੰਡਾਰੀ ਕਾਰ ਬਾਜ਼ਾਰ, ਬਹੁਤ ਵੱਡਾ ਸ਼ੋਰੂਮ ਹੈ ਬਾਈ। ਕੋਈ ਇਹਨਾਂ ਕੋਲੇ ਇੱਕ ਨਹੀਂ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਗੱਡੀਆਂ ਹੈ। ਤਾਂ ਤੁਹਾਡੀ ਅਸੀਂ ਅੱਜ ਗੋਲਡੀ ਭਾਈ ਨਾਲ ਪੂਰੀ ਗੱਲਬਾਤ ਕਰਾਂਗੇ ਤੇ ਗੋਲਡੀ ਭਾਈ ਨੂੰ ਆਪਾਂ ਮਿਲਣ ਜਾ ਰਹੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਸਰ, ਬਹੁਤ ਵਧੀਆ।
ਹੋਰ ਠੀਕ ਹੈ ਜੀ? ਹਾਂ।
ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਵੀਰਾਂ ਜੀ।
ਸਰ, ਆਪਾਂ ਹੁਣ ਡਿਟੇਲ ਦੱਸਣੀ ਹੈ ਗੱਡੀਆਂ ਦੀ ਜੀ, ਮਤਲਬ ਹੋਰ ਨਵਾਂ ਸਟਾਕ ਤੁਹਾਡੇ ਕੋਲ ਆਉਂਦਾ ਰਹਿੰਦਾ ਜੀ?
ਸਟਾਕ ਡੇਲੀ ਸਰ ਅਪਡੇਟ ਹੁੰਦਾ।
ਜੀ।
ਡੇਲੀ ਕਾਰਾਂ ਆਉਂਦੀਆਂ, ਡੇਲੀ ਸਾਡੇ ਵੀ ਸੱਜਣ ਲੈ ਕੇ ਵੀ ਜਾਂਦੇ ਆ।
ਠੀਕ ਹੈ ਜੀ।
ਹਾਂਜੀ।
ਸਰ, ਨਵਾਂ ਸਟਾਕ ਹੁਣ ਕਿਹੜਾ ਕਿਹੜਾ ਆਇਆ ਜੀ, ਕਿਹੜੀ ਕਿਹੜੀ ਗੱਡੀਆਂ ਆਈਆਂ?
ਨਵਾਂ ਸਟਾਕ ਸਰ ਮਿਕਸ ਹੀ ਆ।
ਜੀ।
ਜਿੱਦਾਂ ਕਰੇਟਾ ਵੀ ਆ ਗਈਆਂ, ਵੈਨਿਊ ਕੁਛ ਆ ਗਈਆਂ।
ਜੀ। ਜੀ।
ਇਹਦਾ ਸਾਰਾ ਡੇਲੀ ਅਪਡੇਟ ਹੁੰਦਾ ਜੀ।
ਠੀਕ ਹੈ ਜੀ।
ਹਾਂ।
ਸਰ, ਕਈ ਨਾ ਸਾਡੇ ਭਰਾਵਾਂ ਨੇ ਬਹੁਤ ਜ਼ੋਰ ਲਾਇਆ ਵਿਚਾਰਿਆਂ ਨੂੰ, ਕੋਈ ਕਹਿੰਦਾ ਸਾਨੂੰ ਫੋਰਚੂਨਰ ਨਹੀਂ ਮਿਲ ਰਹੀ, ਸਾਨੂੰ 3-3 ਮਹੀਨੇ ਦਾ, 4-4 ਮਹੀਨੇ ਦਾ ਮਤਲਬ ਟਾਈਮ ਮਿਲ ਰਿਹਾ, ਕੋਈ ਕਹਿੰਦਾ ਸਾਨੂੰ ਥਾਰ ਨਹੀਂ ਮਿਲ ਰਹੀ, ਕੋਈ ਕਹਿੰਦਾ ਸਾਨੂੰ ਸਕਾਰਪੀਓ ਨਹੀਂ ਮਿਲ ਰਹੀ ਜੀ।
ਸਰ ਆਪਾਂ ਆਪਾਂ ਪਿਛਲੀ ਵੀਡੀਓ 'ਚ ਵੀ ਇਹ ਗੱਲ ਕਹੀ ਸੀ ਵੀ ਕਿਸੇ ਵੀਰ ਨੂੰ ਵੀ ਵੇਟਿੰਗ ਵਾਲੀ ਕੋਈ ਵੀ ਕਾਰ ਚਾਹੀਦੀ, ਤੁਸੀਂ ਸਾਡੇ ਕੋਲ ਵਿਜ਼ਿਟ ਕਰੋ।
ਜੀ। ਜੀ। ਜੀ।
ਫੋਨ ਦੇ ਉੱਤੇ ਬਹੁਤ ਘੱਟ ਡਿਟੇਲ ਦਿੱਤੀ ਜਾਂਦੀ ਆ।
ਜੀ।
ਤੁਸੀਂ ਸਾਡੇ ਕੋਲ ਵਿਜ਼ਿਟ ਕਰੋ, ਕਿਉਂ ਨਹੀਂ ਕਾਰ ਮਿਲਦੀ, ਆਪਾਂ ਦਵਾਂਗੇ ਲੈ ਕੇ ਤੁਹਾਨੂੰ।
ਜੀ। ਦੋਸਤੋ, ਤੁਹਾਨੂੰ ਨਾ ਜਿਹੜੀ ਵੱਡੀ ਗੱਲ ਕੀ ਹੈ, ਸਰ ਦਾ ਜਿਹੜੇ ਆਪਣੇ ਗੋਲਡੀ ਭਾਜੀ ਹੈ, ਇਹਨਾਂ ਦਾ ਇੱਕ ਬੈਂਕ 'ਚ ਨਹੀਂ, ਇਹ ਤੁਹਾਨੂੰ ਆਪਣੇ ਮੂੰਹੋਂ ਦੱਸਣਗੇ ਜਿਹਨਾਂ ਗੱਡੀਆਂ ਦਾ ਲੋਨ ਕਰਵਾ ਕੇ ਦਿੰਦੇ ਆ। ਸਰ, ਕਿੰਨੀਆਂ ਬੈਂਕਾਂ ਦੇ ਵਿੱਚ ਆਪਣਾ ਮਤਲਬ ਕੀ ਹੈ?
ਆਪਣੇ ਕੋਲ 15 ਬੈਂਕ ਪ੍ਰਾਈਵੇਟ ਹੈ ਜੀ, 4 ਬੈਂਕ ਆਪਣੇ ਕੋਲ ਸਰਕਾਰੀ ਹੈ।
ਜੀ। ਸਰਕਾਰੀ ਹੈ ਜੀ। 19 ਬੈਂਕ ਸਰ ਦੇ ਕੋਲੇ ਜਿਹੜੇ ਮਤਲਬ ਕੀ ਹੈ, ਇਹਨਾਂ ਦੇ 19 ਬੈਂਕਾਂ ਦੇ ਵਿੱਚ ਇਹਨਾਂ ਦਾ ਚੱਲਦਾ ਲੈਣ ਦੇਣ ਕਹਿ ਸਕਦੇ ਆ ਪੰਜਾਬੀ 'ਚ ਆਪਾਂ। ਮਤਲਬ ਕਿਸੇ ਵੀਰ ਨੇ ਜੀ, ਚਾਹੇ ਸਰਕਾਰੀ ਜੌਬ ਕਰਦਾ ਚਾਹੇ ਪ੍ਰਾਈਵੇਟ ਹੈ, ਉਹਨਾਂ ਜੀ।
ਬਿਲਕੁਲ, ਜਿੱਦਾਂ ਸਾਡੇ ਹੁਣ ਆਰਮੀ ਪਰਸਨ ਆ, ਆਰਮੀ ਪਰਸਨ ਵੀਰ ਚਾਹੇ ਨਵੀਂ ਤੇ ਚਾਹੇ ਪੁਰਾਣੀ ਕਾਰ ਲੈਣ ਆਉਣ, ਰਾਈਟ 2 ਘੰਟੇ ਚ ਕਾਰ ਡਿਲੀਵਰ ਕਰਾ ਦਾਂਗਾ ਲੋਨ ਕਰਕੇ।
ਜੀ। ਠੀਕ ਹੈ ਜੀ। ਗੋਲਡੀ ਭਾਜੀ, ਆਪਾਂ ਨਾ ਇੱਕ ਪਿਛਲੀ ਵੀਡੀਓ 'ਚ ਇੱਕ ਗੱਲ ਸਾਡੇ ਭਰਾਵਾਂ ਨੂੰ ਸਾਨੂੰ ਫੋਨ ਵੀ ਆਇਆ, ਉਹ ਗੱਲ ਦੱਸਣੀ ਤੁਹਾਨੂੰ, ਉਹ ਦੱਸਣੀ ਭੁੱਲ ਗਏ ਵੀ ਕਈ ਵੀਰ ਕਹਿੰਦੇ ਵੀ ਅਸੀਂ ਗੱਡੀ ਵਿੱਚ ਕਢਾਉਣੀ ਹੈ।
ਤੇ ਕੋਈ ਗੱਲ ਨਹੀਂ, ਪਰ ਗੱਡੀ ਹੋਵੇ ਪੰਜਾਬ ਨੰਬਰ ਤੇ ਹੋਵੇ ਓਰੀਜਨਲ, ਲੱਗੀ ਵੱਜੀ ਕਾਰ ਅਸੀਂ ਨਾ ਲੈਂਦੇ ਆ ਤੇ ਨਾ ਵੇਚਦੇ।
ਜੀ। ਜੀ। ਠੀਕ ਹੈ ਜੀ, ਮਤਲਬ ਗੱਡੀ ਵਧੀਆ ਹੋਣੀ ਚਾਹੀਦੀ ਹੈ ਜੀ।
ਵਧੀਆ ਹੋਵੇ ਆਪਾਂ ਲਵਾਂਗੇ ਜੀ।
ਜੀ, ਜੇ ਕੋਈ ਦੋਸਤੋ ਕਿਸੇ ਵੀਰ ਦਾ ਸ਼ੌਂਕ ਹੈ ਵੀ ਮੈਂ ਸਕਾਰਪੀਓ ਵੇਚ ਕੇ ਫੋਰਚੂਨਰ ਲੈਣੀ ਹੈ, ਕਿਸੇ ਦਾ ਵੀ ਮੈਂ ਥਾਰ ਵੇਚ ਕੇ ਫੋਰਚੂਨਰ ਲੈਣੀ ਹੈ, ਜਾਂ ਮੈਂ ਕੋਈ ਵੀ ਛੋਟੀ ਗੱਡੀ ਵੇਚ ਕੇ ਵੱਡੀ ਗੱਡੀ ਲੈਣੀ ਹੈ, ਭਾਜੀ ਦੀ ਬਹੁਤ ਵਧੀਆ ਸੋਚ ਹੈ। ਕਹਿੰਦੇ ਅਸੀਂ ਗੱਡੀ ਜਿਹੜੀ ਦੇ ਸਕਦੇ ਹੋ ਤੁਹਾਨੂੰ, ਕਟਾ ਸਕਦੇ ਹੋ, ਪਰ ਗੱਡੀ ਦਾ ਮੀਟਰ ਸਹੀ ਹੋਣਾ ਚਾਹੀਦਾ, ਇੰਜਨ ਸਹੀ ਹੋਣਾ ਚਾਹੀਦਾ, ਗੱਡੀ ਲੱਗੀ ਵੱਜੀ ਨਾ ਹੋਵੇ, ਲੱਗੀ ਦਾ ਜਿਹੜਾ ਮੀਟਰ ਬਿਲਕੁਲ ਸਹੀ ਹੋਣਾ ਚਾਹੀਦਾ।
ਕੋਈ ਦਿੱਲੀ ਨੰਬਰ ਹਰਿਆਣਾ ਨੰਬਰ ਕੱਟ ਕੇ ਨਹੀਂ ਲੱਗਾ ਹੋਵੇ, ਉਹ ਅਸੀਂ ਨਹੀਂ ਲੈਂਦੇ, ਨਹੀਂ ਲੈਂਦੇ।
ਨਹੀਂ ਹਾਂਜੀ, ਉਹ ਲੈਂਦੇ ਨਹੀਂ। ਕੀ ਕਾਰਨ ਸਰ, ਉਹ ਕੀ ਕਾਰਨ ਹੈ ਜੀ?
ਨਹੀਂ ਸਰ, ਸ਼ੁਰੂ ਤੋਂ ਹੀ ਆਪਣਾ ਇੱਕ ਨੇਚਰ ਆ, ਇੰਨੇ ਸਾਲ ਹੋ ਗਏ ਕੰਮ ਕਰਦੇ, ਅਸੀਂ ਦਿੱਲੀ ਨੰਬਰ ਹਰਿਆਣਾ ਨੰਬਰ ਕਾਰ ਵੇਚਦੇ ਨਹੀਂ।
ਜੀ। ਜੀ। ਸੋ ਬਾਈ ਭੰਡਾਰੀ, ਜਿਹੜਾ ਭੰਡਾਰੀ ਕਾਰ ਬਾਜ਼ਾਰ ਗੋਲਡੀ ਭਾਈ ਦੇ ਨਾਂ ਤੇ ਜਿਹੜਾ ਆਪਣਾ ਤੁਸੀਂ ਦੇਖ ਰਹੇ ਹੋ, ਇੰਨੀਆਂ ਗੱਡੀਆਂ, ਇੰਨਾ ਸ਼ਾਨਦਾਰ ਕੰਮ, ਇਹ ਜੀ ਇਹਨਾਂ ਦੀ ਮਿਹਨਤ ਬੋਲਦੀ ਹੈ, ਕਿਉਂਕਿ 22 ਸਾਲ ਛੋਟੇ ਥੋੜੇ ਹੁੰਦੇ, 22 ਸਾਲ ਦਾ ਵਕਫਾ ਬਹੁਤ ਜ਼ਿਆਦਾ ਹੁੰਦਾ, ਜਿਨ੍ਹਾਂ ਨੇ 22 ਸਾਲ ਆਪਣੇ ਕੰਮ ਨੂੰ ਦਿੱਤਾ ਹੈ। ਤੇ ਜਦੋਂ ਇਹਨਾਂ ਦੇ ਅਸੀਂ ਐਂਟਰ ਕੀਤਾ ਨਾ ਜੀ, ਸਾਨੂੰ ਐਂ ਲੱਗਿਆ ਵੀ ਅਸੀਂ ਸਵਰਗ 'ਚ ਆ ਗਏ, ਕਿਉਂਕਿ ਬਾਈ ਅਸੀਂ ਵੀ ਖੁਦ ਮਿਹਨਤ ਕਰਦੇ ਆਂ, ਛੋਟੇ ਘਰਾਂ ਤੋਂ ਉੱਠੇ ਹੋਏ ਆਂ। ਤੇ ਇਹ ਜਿਹੜੀਆਂ ਤੁਸੀਂ ਗੱਡੀਆਂ, ਹੁਣ ਅਸੀਂ ਤੁਹਾਨੂੰ ਗੱਡੀਆਂ ਦੀ ਡਿਟੇਲ ਦੇਵਾਂਗੇ ਜੀ, ਗੱਡੀਆਂ ਦਿਖਾਵਾਂਗੇ, ਵੀਡੀਓ ਨਾਲ ਜੁੜੇ ਰਹੋ। ਇਹ ਵੀਡੀਓ ਜਿਹੜਾ ਤੁਹਾਡੀ ਜ਼ਿੰਦਗੀ ਬਦਲ ਦੂ, ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ। ਬਾਈ ਆਪਾਂ ਨਾ ਕਈ ਵਾਰ ਭਟਕਦੇ ਫਿਰਦੇ, ਗੋਲਡੀ ਬਾਈ, ਕਈ ਨਾ ਭਰਾ ਆਪਣੇ ਭਟਕਦੇ ਫਿਰਦੇ ਹੁੰਦੇ ਆ।
ਨਹੀਂ, ਲੋੜ ਹੀ ਸਰ, ਦੇਖੋ ਹੁਣ ਤੁਸੀਂ ਕੰਪਨੀਆਂ ਨੂੰ ਛੱਡੋ ਬਾਹਰ, ਤੁਸੀਂ ਕਈਆਂ ਡੀਲਰ ਵੀਰਾਂ ਕੋਲ ਜਾਂਦੇ ਆ, ਅਗਲੇ ਜਾਂਦੇ ਕਹਿੰਦੇ ਜੀ ਆਹ ਕਾਰ ਖੜੀ ਆ, ਲਾਓ ਮੁੱਲ, ਕਰੀਏ ਪਾਰਟੀ ਨਾਲ ਗੱਲ।
ਜੀ। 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 ਹਾਂ, ਇੱਕ ਹੋਰ ਵੀ ਹੈ ਵੀ ਕਿਸੇ ਵੀਰ ਨੇ ਹੁੰਦਾ ਜਿਵੇਂ ਮੈਂ ਗੱਡੀ ਲੈਣੀ ਹੈ, ਮੇਰੇ ਰਿਸ਼ਤੇਦਾਰ ਨੇ ਲੈਣੀ ਹੈ, ਉਹ ਨਹੀਂ ਬਾਈ ਯਾਰ ਆਪਾਂ ਅੱਜ ਟਾਟਾ ਵਾਲਿਆਂ ਦੇ ਜਾਂਦੇ ਆ, ਟੋਇਟਾ ਵਾਲਿਆਂ ਦੇ ਜਾਂਦੇ ਆ, ਹੰਡਾਈ ਵਾਲਿਆਂ ਦੇ ਜਾਂਦੇ ਆ, ਹੋਂਡਾ ਦੇ, ਸਾਰੇ ਬ੍ਰਾਂਡ ਤੁਹਾਨੂੰ ਇੱਥੋਂ ਮਿਲਣਗੇ ਜੀ।
ਤੁਹਾਨੂੰ ਸਾਰੇ ਹੀ ਬ੍ਰਾਂਡ ਇੱਥੋਂ ਮਿਲ ਜੂ।
ਇੱਕ ਛੱਤ ਥੱਲੇ ਮੈਂ ਕਹਿੰਦਾ ਵੀ ਕਿੰਨੇ ਹੀ ਰਾਜੇ ਬੈਠੇ ਆ। ਉਹ ਰਾਜੇ ਕੀ ਹੈ, ਗੱਡੀਆਂ ਨੂੰ ਆਪਾਂ ਰਾਜੇ ਕਹਿ ਸਕਦੇ ਆ। ਤੇ ਆਪਾਂ ਤੁਹਾਨੂੰ ਵੀਡੀਓ ਦਿਖਾਉਣ ਜਾ ਰਹੇ ਹਾਂ, ਵੀਡੀਓ ਨਾਲ ਜੁੜੇ ਰਹੋ ਜੀ। ਦੋਸਤੋ, ਜਿਵੇਂ ਤੁਹਾਨੂੰ ਭੰਡਾਰੀ ਸਾਹਿਬ ਨੇ, ਗੋਲਡੀ ਵੀਰੇ ਨੇ ਕਿਹਾ ਸੀ ਵੀ ਆਪਾਂ ਗੱਡੀਆਂ ਜਿਹੜੀਆਂ ਰੱਖੀਆਂ ਹੋਈਆਂ 0 ਕਿਲੋਮੀਟਰ ਵਾਲੀਆਂ, ਤਾਂ ਇਹ ਜਿਹੜੀ ਤੁਸੀਂ ਗੱਡੀ ਦੇਖ ਰਹੇ ਹੋ ਜੀ ਸਕਾਰਪੀਓ N, ਇਹ ਬਾਈ ਗੱਡੀ ਤੁਹਾਨੂੰ 4-4, 3-3, 4-4 ਮਹੀਨੇ ਬਾਈ ਜੀ ਵੇਟਿੰਗ ਕਰਨੀ ਪੈਂਦੀ ਹੈ। ਤੇ ਬਾਈ ਕਹਿੰਦੇ ਸਾਡੇ ਕੋਲੇ ਬਾਈ ਤੁਸੀਂ ਅੱਜ ਪੈਸੇ ਦੇ ਜਾਓ, ਅਗਲੇ ਦਿਨ ਤੁਸੀਂ ਗੱਡੀ ਲੈ ਜਾਓ। ਇਹ ਜਿਹੜੀ ਗੱਡੀ ਦੇ ਓਨਰ ਹੈ, ਗੱਡੀ ਲੈਣ ਆਏ ਹੈ ਜੀ, ਇਹ ਬਾਈ ਇੱਕ ਦਿਨ ਪਹਿਲਾਂ ਪੈਸੇ ਦੇ ਗਏ ਸੀਗੇ, ਤਾਂ ਇਹ ਗੱਡੀ ਬਾਈ ਇੱਥੇ ਪਹੁੰਚ ਚੁੱਕੀ ਹੈ। ਤੇ ਜਿਹੜੇ ਭਰਾ ਹੈ ਸਾਡੇ ਉਹ ਗੱਡੀ ਲੈਣ ਲਈ ਇੱਥੇ ਬੈਠੇ ਹੋਏ ਆ। ਕਈ ਵਾਰ ਆਪਾਂ ਕਿਸੇ ਦੀ ਪ੍ਰਾਈਵੇਸੀ ਹੁੰਦੀ ਹੈ, ਕਿਸੇ ਦੀ ਆਪਾਂ ਵੀਡੀਓ ਨਹੀਂ ਦਿਖਾ ਸਕਦੇ। ਇਹ ਆ ਗਈ ਬਾਈ ਜੀ ਜਿਹੜੀ ਥਾਰ ਹੁਣ ਨਵੀਂ ਥਾਰ ਆਈ ਹੈ ਜੀ, ਕਿਉਂਕਿ ਪਹਿਲਾਂ ਸੀ ਇਹ ਬਾਈ ਜੀ ਟੂ ਵਿੰਡੋ ਵਾਲੀ ਸੀਗੀ, ਇਹ ਬਾਈ ਹੁਣ ਗੱਡੀ ਆਈ ਹੈ ਉਸ ਤੋਂ ਉੱਪਰਲਾ ਮਾਡਲ ਹੈ। ਤਾਂ ਇਹ ਬਾਈ ਜੀ ਕਿਸੇ ਵੀਰ ਨੇ ਜੇ ਲੈਣੀ ਹੈ ਤਾਂ ਬਾਈ ਉਹਨੂੰ 3-3, 4-4 ਮਹੀਨੇ ਵੇਟਿੰਗ ਕਰਨੀ ਪੈਂਦੀ ਸੀ। ਤੇ ਇਹ ਗੱਡੀ ਬਾਈ ਜੇ ਭੰਡਾਰੀ ਸਾਹਿਬ ਦੇ, ਜਿਵੇਂ ਆਪਾਂ ਗੋਲਡੀ ਵੀਰ ਨੇ ਕਿਹਾ ਵੀ ਆਪਾਂ ਅੱਜ ਪੈਸੇ ਦੇ ਗਏ ਤਾਂ ਅਗਲੇ ਦਿਨ ਤੁਹਾਨੂੰ ਗੱਡੀ ਮਿਲ ਜੂ। ਤਾਂ ਮੈਂ ਉਹਨਾਂ NRI ਵੀਰਾਂ ਨੂੰ ਜਿਹੜੇ ਸ਼ੌਂਕ ਪੂਰਾ ਕਰਨ ਲਈ ਇੱਧਰ ਸਾਲ ਕੁ 6 ਮਹੀਨੇ ਲਾ ਜਾਂਦੇ ਆ, ਤਾਂ 3-3 ਮਹੀਨੇ ਦਾ ਬਾਈ ਉਹ ਥਾਰ ਦੀ ਵੇਟਿੰਗ ਕਰਦੇ ਰਹਿੰਦੇ ਆ ਜਾਂ ਉਹਦੇ ਯਾਰਾਂ ਦੋਸਤਾਂ ਤੋਂ ਮੰਗਦੇ ਆ, ਤਾਂ ਯਾਰ ਦੋਸਤ ਵੀ ਕਹਿ ਜਾਂਦੇ ਆ ਬਾਈ 2-3 ਦਿਨ ਲਈ ਲੈ ਜਾ ਅਸੀਂ, ਉਦੋਂ ਬਾਅਦ ਸਾਨੂੰ ਵੀ ਗੱਡੀ ਚਾਹੀਦੀ ਹੈ। ਤਾਂ ਤੁਸੀਂ ਬਾਈ ਇੱਥੇ ਉਹਨਾਂ ਦਾ ਕਹਿ ਸਕਦੇ ਆ ਵੀ ਉਹਨਾਂ ਨੂੰ ਪੈਸੇ ਦੇ ਜਾਓ, ਅਗਲੇ ਦਿਨ ਤੁਹਾਨੂੰ ਗੱਡੀ ਮਿਲ ਜੂ। ਇਹਨਾਂ ਦਾ ਬਾਈ ਜੀ 15 ਬੈਂਕ ਪ੍ਰਾਈਵੇਟ ਬੈਂਕ ਹੈ ਤੇ 4 ਜਿਹੜੀਆਂ ਬੈਂਕ ਹੈ ਬਾਈ ਜੀ ਸਰਕਾਰੀ, ਉਹਨਾਂ 19 ਬੈਂਕਾਂ ਦੇ ਵਿੱਚ ਇਹਨਾਂ ਦਾ ਲੈਣ ਦੇਣ ਚੱਲਦਾ ਹੈ। ਤੁਹਾਡਾ ਉਹ ਗੱਡੀ ਤੇ ਲੋਨ ਵੀ ਕਰਵਾ ਕੇ ਦੇ ਸਕਦੇ ਆ। ਹੁਣ ਤੁਹਾਨੂੰ ਅਸੀਂ ਗੱਡੀ ਦਿਖਾਉਣ ਜਾ ਰਹੇ ਹਾਂ ਬਾਈ ਜੀ, ਇਹ ਵੀ ਸਕਾਰਪੀਓ N ਗੱਡੀ ਹੈ। ਇਹ ਵੀ ਜੇ ਕਿਸੇ ਵੀਰ ਨੇ ਗੱਡੀ ਮੰਗਵਾਈ ਸੀ ਤੇ ਗੱਡੀ ਪਹੁੰਚ ਗਈ, ਕਿਉਂਕਿ ਚੱਕਰ ਬਾਈ ਇਹ ਹੈ, ਉਹਨਾਂ ਨੇ ਪੈਸੇ ਦਿੱਤੇ, ਗੱਡੀ ਬਾਈਆਂ ਨੂੰ ਫੋਨ ਕੀਤਾ, ਗੱਡੀ ਪਹੁੰਚੀ ਹੈ। ਗੱਡੀ ਤੁਸੀਂ ਬਿਲਕੁਲ ਦੇਖ ਸਕਦੇ ਹੋ, ਕੋਈ ਅਸੀਂ ਇਹ ਨਹੀਂ ਵੀ ਇਹ ਵੀਡੀਓ ਲਈ ਬਣਾਈ ਹੈ, ਜੋ ਸੱਚ ਹੈ ਉਹ ਸੱਚ ਦਿਖਾਇਆ ਜਾਂਦਾ ਹੈ। ਤੇ ਅੱਗੇ ਬਾਈ ਤੁਸੀਂ ਤੁਹਾਨੂੰ ਅਸੀਂ ਗੱਡੀਆਂ ਹੋਰ ਵੀ ਦਿਖਾਉਂਦੇ ਹਾਂ, ਵੀਡੀਓ ਨਾਲ ਤੁਸੀਂ ਸਾਡੇ ਨਾਲ ਜੁੜੇ ਰਹੋ। ਇਹ ਵੀ ਬਾਈ ਸਕਾਰਪੀਓ N ਹੀ ਹੈ, ਇਹ ਵੀ ਕਿਸੇ ਵੀਰ ਨੇ ਮੰਗਵਾਈ ਹੋਈ ਹੈ। 0 ਕਿਲੋਮੀਟਰ ਵਾਲੀਆਂ ਗੱਡੀਆਂ ਹੈ। 0 ਕਿਲੋਮੀਟਰ ਵਾਲੀਆਂ ਗੱਡੀਆਂ ਬਾਈ ਤੁਸੀਂ ਜੇ ਲੈ ਕੇ ਜਾਣੀਆਂ ਤਾਂ ਮੈਂ ਕਹਿੰਦਾ ਤੁਹਾਨੂੰ ਹੁਣ ਵੇਟਿੰਗ ਦੀ ਲੋੜ ਨਹੀਂ, ਬਾਈਆਂ ਕੋਲੇ ਆਓ, ਤੁਹਾਨੂੰ ਨਵੀਆਂ ਗੱਡੀਆਂ ਮਿਲਣਗੀਆਂ। ਇਹ ਗੱਡੀ ਬਾਈ ਮਤਲਬ ਕਹਿ ਸਕਦੇ ਸੈਕਿੰਡ ਹੈਂਡ ਹੈ। ਤੇ ਜਿਹੜੀਆਂ ਤੁਸੀਂ ਨਵੀਆਂ ਗੱਡੀਆਂ 0 ਕਿਲੋਮੀਟਰ ਦੇ ਚਾਹਵਾਨ ਹੈ, ਤਾਂ ਮੈਨੂੰ ਉਹ ਦੋਸਤਾਂ ਨੂੰ ਬੇਨਤੀ ਕਰਦੇ ਆ ਵੀ ਤੁਹਾਨੂੰ ਬਾਈ ਹੁਣ ਕਿਸੇ ਵੀ ਪਾਸੇ ਜਾਣ ਦੀ ਲੋੜ ਨਹੀਂ, 4 ਮਹੀਨੇ 5 ਮਹੀਨੇ ਤੁਹਾਨੂੰ ਵੇਟਿੰਗ ਲੱਗਣ ਦੀ ਲੋੜ ਨਹੀਂ। ਆਪਾਂ ਬਾਈ ਆਉਣਾ ਕਿੱਥੇ ਜੀ? ਭੰਡਾਰੀ ਕਾਰ ਬਾਜ਼ਾਰ, ਭੋਗਪੁਰ, ਜ਼ਿਲ੍ਹਾ ਜਲੰਧਰ। ਬਾਈਆਂ ਦਾ ਬਹੁਤ ਵਧੀਆ ਕੰਮ ਹੈ। ਉੱਪਰ ਬਾਈਆਂ ਦਾ ਮੋਬਾਈਲ ਨੰਬਰ ਤੇ ਪੂਰਾ ਐਡਰੈਸ ਹੈ ਜੀ। ਦੋਸਤੋ, ਤੁਹਾਡੇ ਲਈ ਲੈ ਕੇ ਆਏ ਹਾਂ ਜੀ ਭੰਡਾਰੀ ਸਾਹਿਬ, ਬਹੁਤ ਵਧੀਆ ਕਾਰ ਹੈ ਜੀ, ਵੈਨਿਊ 2021 ਮਾਡਲ, ਫਸਟ ਓਨਰ ਹੈ ਜੀ। ਇਹ ਬਾਈ ਜੀ ਚੱਲੀ ਹੋਈ ਹੈ, ਬਹੁਤ ਘੱਟ ਚੱਲੀ ਹੈ, 33,894 ਕਿਲੋਮੀਟਰ ਤੇ ਪ੍ਰਾਈਸ ਹੈ ਬਾਈ ਜੀ 9 ਲੱਖ 10 ਹਜ਼ਾਰ ਰੁਪਈਆ, ਸਿਰਫ 9 ਲੱਖ 10 ਹਜ਼ਾਰ ਰੁਪਈਆ। ਦੋਨੇ ਚਾਬੀਆਂ ਬਾਈ ਜੀ ਨਾਲ ਹੈ। ਤੇ ਆਪਾਂ ਤੁਹਾਨੂੰ ਹੁਣ ਅੱਗੇ ਗੱਡੀ ਦਿਖਾਉਂਦੇ ਹਾਂ, ਬਹੁਤ ਵਧੀਆ ਗੱਡੀ ਹੈ ਜੀ। ਇਹ ਗੱਡੀ ਤੁਸੀਂ ਦੇਖ ਰਹੇ ਹੋ ਜੀ ਬਲੀਨੋ, 2000 ਬਾਈ ਜੀ 24 ਮਾਡਲ ਹੈ, ਫਸਟ ਓਨਰ ਹੈ ਜੀ। ਇਹ ਗੱਡੀ ਬਾਈ ਜੀ ਚੱਲੀ ਹੋਈ ਹੈ, ਬਹੁਤ ਘੱਟ ਚੱਲੀ ਹੈ ਜੀ, 7 ਲੱਖ 50 ਹਜ਼ਾਰ ਰੁਪਈਆ ਗੱਡੀ ਦਾ ਬਾਈ ਰੇਟ ਹੈ। ਮੈਂ ਕਹਿੰਦਾ ਦੋਨੇ ਚਾਬੀਆਂ ਗੱਡੀ ਦੇ ਨਾਲ ਹੈ। ਤੁਹਾਨੂੰ ਬਾਈ ਕਿਤੇ ਹੋਰ ਜਾਣ ਦੀ ਲੋੜ ਨਹੀਂ, ਤੁਹਾਨੂੰ ਗੱਡੀਆਂ ਦਾ ਭੰਡਾਰ ਭੰਡਾਰੀ ਕਾਰ ਬਾਜ਼ਾਰ ਤੋਂ ਹੀ ਮਿਲ ਜੂ। ਇਹ ਆ ਗਈ ਬਾਈ ਜੀ ਸਵਿਫਟ VXI 2024 model, ਪਹਿਲੇ ਨਾਂ ਹੈ ਜੀ, 39,884 ਕਿਲੋਮੀਟਰ ਚੱਲੀ ਹੋਈ ਹੈ। ਰੇਟ ਹੈ ਜੀ ਇਹਦਾ 6,85,000। ਤੇ ਮੈਂ ਕਹਿੰਦਾ ਬਾਈ ਜੀ ਗੱਡੀ ਤੁਸੀਂ ਲੈ ਕੇ ਜਾਓਗੇ ਨਾ, ਕੋਕਾ ਗੱਡੀ ਹੈ, ਤੁਹਾਨੂੰ ਸੋਚਣ ਦੀ ਲੋੜ ਨਹੀਂ ਪੈਣੀ। ਹੁਣ ਬਾਈ ਜੀ ਅੱਗੇ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਗੱਡੀ ਆ ਗਈ ਸਵਿਫਟ VXI 2024 model, ਪਹਿਲੇ ਨਾਂ ਹੈ ਜੀ। ਬਾਈ ਇਹਦਾ ਬਹੁਤ ਘੱਟ ਕਿਲੋਮੀਟਰ ਚੱਲੀ ਹੋਈ ਹੈ ਜੀ। ਤੇ ਇਹ ਬਾਈ ਹੈਗੀ ਦੇ ਰਹੇ ਜੀ 7 ਲੱਖ ਰੁਪਏ ਦੇ ਵਿੱਚ। ਅੱਗੇ ਤੁਹਾਨੂੰ ਬਾਈ ਜੀ ਗੱਡੀ ਦਿਖਾਉਣ ਜਾ ਰਹੇ ਹਾਂ, ਬਹੁਤ ਵਧੀਆ ਗੱਡੀ ਹੈ। ਇਹਨਾਂ ਕੋਲੇ ਗੱਡੀਆਂ ਮੈਂ ਕਹਿੰਦਾ ਇੱਕ ਨਹੀਂ, ਕਿਸੇ ਤਰ੍ਹਾਂ ਦੀ ਗੱਡੀ ਲੈ ਜਾਓ, ਸਵਾਦ ਆਜੂ ਗੱਡੀਆਂ ਲੈ ਕੇ ਜੀ। ਇਹ ਵੀ ਬਾਈ ਹੈਗੀ ਹੈ ਸਵਿਫਟ VX AGS ਬਾਈ ਜੀ, ਪੂਰੀ ਗੱਡੀ ਸਾਫ਼ ਹੈ। ਤੇ ਇਹ ਬਾਈ ਪ੍ਰਾਈਸ ਹੈ ਜੀ 7,35,000। ਮੈਂ ਕਹਿੰਦਾ ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ, ਫਸਟ ਓਨਰ ਹੈ ਜੀ। ਗੱਡੀਆਂ ਦੀ ਇੱਕ ਗਾਰੰਟੀ ਹੈ, ਗੱਡੀ ਇਹਨਾਂ ਦੀ ਬੰਪਰ ਟੂ ਬੰਪਰ ਓਰੀਜਨਲ ਸਾਰੀਆਂ ਗੱਡੀਆਂ। ਮੈਂ ਕਹਿੰਦਾ ਬਾਈ ਜੀ ਤੁਹਾਨੂੰ ਫਸਟ ਓਨਰ ਮਿਲਣਗੀਆਂ। ਇੱਕ ਤੁਹਾਨੂੰ ਹੋਰ ਵੀ ਹੈ, ਇਹਨਾਂ ਕੋਲ ਨਵੀਆਂ ਗੱਡੀਆਂ ਵੀ ਮਿਲਦੀਆਂ 0 ਕਿਲੋਮੀਟਰ ਵਾਲੀਆਂ। ਕਈ ਵੀਰ ਕਹਿੰਦੇ ਆ ਵੀ ਸਾਡਾ 2-2 3-3 ਮਹੀਨੇ ਸਾਨੂੰ ਵੇਟਿੰਗ 'ਚ ਰਹਿਣਾ ਪੈਂਦਾ ਹੈ। ਤੁਹਾਨੂੰ ਹੁਣ ਵੇਟਿੰਗ 'ਚ ਰਹਿਣ ਦੀ ਲੋੜ ਨਹੀਂ। ਭੰਡਾਰੀ ਕਾਰ ਬਾਜ਼ਾਰ ਭਾਜੀ ਕੋਲੇ ਆਓ, ਇਹਨਾਂ ਨੂੰ ਤੁਸੀਂ ਬਾਈ ਜੀ ਪੇਮੈਂਟ ਦੇ ਦਿਓ, ਅਗਲੇ ਦਿਨ ਤੁਹਾਨੂੰ ਗੱਡੀ ਤੁਹਾਡੇ ਹੱਥ 'ਚ ਗੱਡੀ ਦੀ ਚਾਬੀ ਹੋਊਗੀ। ਇਹ ਗੱਡੀ ਬਾਈ ਜੀ ਸੇਲ ਹੋ ਚੁੱਕੀ ਹੈ। ਹੁਣ ਤੁਹਾਨੂੰ ਬਾਈ ਅਸੀਂ ਅੱਗੇ ਦਿਖਾਉਣ ਜਾ ਰਹੇ ਹਾਂ, ਇਹ ਜਿਹੜੀ ਗੱਡੀ ਹੈਗੀ ਹੈ ਬਾਈ ਜੀ ਮਰੂਤੀ ਡਿਜ਼ਾਇਰ ZX AMI, owner ਹੈਗਾ ਬਾਈ ਜੀ ਫਸਟ, ਮਾਡਲ ਹੈਗੀ ਹੈ 2018, 6,80,000 ਰੁਪਏ ਗੱਡੀ ਦੀ ਡਿਮਾਂਡ ਹੈ। ਤੇ ਮੌਕੇ ਤੇ ਤੁਸੀਂ ਜਦੋਂ ਆਓਗੇ ਤੁਹਾਡਾ ਮਾਣ ਤਾਣ ਭੰਡਾਰੀ ਸਾਹਿਬ ਹੋਰ ਵੀ ਕਰ ਦੇਣਗੇ। ਤੁਹਾਨੂੰ ਅਸੀਂ ਗੱਡੀਆਂ ਹਜੇ ਹੋਰ ਵੀ ਦਿਖਾਉਣੀਆਂ ਵੀਡੀਓ ਨਾਲ ਬਾਈ ਜੀ। ਦੋਸਤੋ, ਜਿਹੜੀਆਂ ਗੱਡੀਆਂ ਹੈ, ਮੈਂ ਕਹਿੰਦਾ ਗੱਡੀਆਂ ਬਾਈ ਇੱਕ ਤੋਂ ਇੱਕ ਗੱਡੀਆਂ, ਹਜ਼ਾਰਾਂ ਗੱਡੀਆਂ, ਮੈਂ ਕਹਿੰਦਾ ਬਾਈ ਤੁਹਾਨੂੰ ਕਿਤੇ ਹੋਰ ਜਾਣ ਦੀ ਤਾਂ ਲੋੜ ਹੀ ਨਹੀਂ। ਬਾਰ-ਬਾਰ ਤੁਸੀਂ ਇੱਥੇ ਆਓਗੇ, ਕਿਉਂਕਿ ਆਓਗੇ ਕਿਉਂ? ਕਿਉਂਕਿ ਬਾਈਆਂ ਕੋਲੇ ਸਟਾਕ ਬਹੁਤ ਹੈ, ਗੱਡੀਆਂ ਫਸਟ ਓਨਰ ਹੈ, ਕਿਤੋਂ ਲੱਗੀਆਂ ਨਹੀਂ। ਇਹ ਆਪਾਂ ਬਾਈ ਤੁਹਾਨੂੰ ਦਿਖਾ ਰਹੇ ਹਾਂ ਜੀ, ਜਿਹੜੀ ਗੱਡੀ ਹੈ ਜੀ ਇਹ ਹੈਗੀ ਹੈ ਪੈਟਰੋਲ ਦੀ ਡਿਜ਼ਾਇਰ, 2016 ਮਾਡਲ ਹੈ ਜੀ, ਫਸਟ ਓਨਰ ਹੈ ਬਾਈ ਜੀ। ਗੱਡੀ ਦੀ ਡਿਮਾਂਡ ਹੈ ਜੀ 5,45,000। ਮੈਂ ਕਹਿੰਦਾ ਤੁਹਾਨੂੰ ਬਹੁਤ ਸਾਫ਼ ਗੱਡੀ ਮਿਲ ਰਹੀ ਹੈ, ਕਿਉਂਕਿ ਇਹ ਗਾਰੰਟੀ ਦੀ ਗੱਡੀ ਦੀ ਗਾਰੰਟੀ ਵੈਸੇ ਵੀ ਲੈਂਦੇ ਆ ਵੀ ਅਸੀਂ ਗੱਡੀ ਸਾਡੀ ਜਿਹੜੀ ਹੁੰਦੀ ਹੈ, ਸਾਡੀ ਓਰੀਜਨਲ ਹੁੰਦੀ ਹੈ। ਇਹ ਆ ਗਈ ਬਾਈ ਜੀ ਨਿਊ ਸਵਿਫਟ ਡਿਜ਼ਾਇਰ VXI, 2014 model ਹੈ ਜੀ, ਸੈਕੰਡ ਓਨਰ ਹੈ ਤੇ ਬਾਈ 4,15,000 ਗੱਡੀ ਦੀ ਡਿਮਾਂਡ ਕਰਦੇ ਆ ਬਾਈ ਜੀ। ਅੱਗੇ ਬਾਈ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ, ਇਹ ਗੱਡੀ ਹੈ ਮਰੂਤੀ ਡਿਜ਼ਾਇਰ। ਇਹ ਬਾਈ 2022 ਮਾਡਲ ਹੈ, ਫਸਟ ਓਨਰ ਹੈ ਜੀ। ਜੇ ਆਪਾਂ ਗੱਡੀ ਦੀ ਦੇਖੀਏ ਵੀ ਚੱਲੀ ਕਿੰਨੀ ਹੈ, 14,858 ਕਿਲੋਮੀਟਰ ਚੱਲੀ ਹੋਈ ਹੈ। 7 ਲੱਖ ਗੱਡੀ ਦੀ ਬਾਈ ਜੀ ਤੁਹਾਨੂੰ ਡਿਮਾਂਡ ਹੈ। ਦੋਨੇ ਚਾਬੀਆਂ ਗੱਡੀ ਦੇ ਤੁਹਾਨੂੰ ਨਾਲ ਮਿਲਣਗੀਆਂ। ਅੱਗੇ ਬਾਈ ਤੁਸੀਂ ਦੇਖ ਰਹੇ ਹੋ, ਗੱਡੀ ਦੀ ਡਿਮਾਂਡ ਹੈ ਜੀ 5,90,000, ਮਾਡਲ ਹੈ ਜੀ 2018, ਮਰੂਤੀ ਡਿਜ਼ਾਇਰ VXI। ਤੇ ਮੈਂ ਕਹਿੰਦਾ ਬਾਈ ਤੁਹਾਨੂੰ ਸੋਚਣ ਦੀ ਲੋੜ ਨਹੀਂ, ਦੋਨੇ ਚਾਬੀਆਂ ਤੁਹਾਨੂੰ ਗੱਡੀ ਦੇ ਨਾਲ ਮਿਲਣਗੀਆਂ। ਇਹਨਾਂ ਕੋਲੇ ਗੱਡੀਆਂ ਕੱਲੀਆਂ ਡਿਜ਼ਾਇਰ ਨਹੀਂ, ਫੋਰਚੂਨਰ ਲੈ ਲਓ, ਥਾਰ ਲੈ ਲਓ, ਰੇਂਜ ਰੋਵਰ ਲੈ ਲਓ, ਜਿਹੜੀ ਮਰਜ਼ੀ ਲੈ ਲਓ, 2 ਲੱਖ ਤੋਂ ਲੈ ਕੇ ਤੁਹਾਨੂੰ 50 ਲੱਖ ਤੱਕ ਦੀਆਂ ਗੱਡੀਆਂ ਮਿਲਣਗੀਆਂ। ਇਹ ਗੱਡੀ ਬਾਈ ਤੁਸੀਂ ਦੇਖ ਰਹੇ ਹੋ ਡਿਜ਼ਾਇਰ ਡੀਜ਼ਲ ਦੀ ZDI, 2015 model, owner ਹੈ ਦੂਜਾ ਜੀ ਤੇ ਗੱਡੀ ਬਹੁਤ ਘੱਟ ਚੱਲੀ ਹੋਈ ਹੈ। 4 ਲੱਖ ਤੁਹਾਨੂੰ 70,000 ਚ ਗੱਡੀ ਬਣ ਜੂ। ਤਾਂ ਬਾਈ ਗੱਡੀਆਂ ਤੁਸੀਂ ਨਵੀਆਂ ਨਵੀਆਂ ਵੀ ਲੈ ਕੇ ਜਾ ਸਕਦੇ ਹੋ, 0 ਕਿਲੋਮੀਟਰ ਵਾਲੀਆਂ, ਤੇ ਪੁਰਾਣੀਆਂ ਵੀ ਲੈ ਕੇ ਜਾ ਸਕਦੇ ਹੋ। ਇਹ ਬਾਈ ਜੀ ਆ ਗਈ ਜੀ, ਮਾਡਲ ਹੈਗਾ 2024, ਡਿਜ਼ਾਇਰ VXI। ਇਹਦਾ ਬਾਈ ਮਾਡਲ ਸੀਗਾ 7,70,000। ਗੱਡੀ ਬਹੁਤ ਘੱਟ ਚੱਲੀ ਹੋਈ ਹੈ ਤੇ ਮੈਂ ਕਹਿੰਦਾ ਤੁਹਾਨੂੰ ਹੋਰ ਜਾਣ ਦੀ ਲੋੜ ਨਹੀਂ। ਹਜੇ ਤੁਹਾਨੂੰ ਅਸੀਂ ਗੱਡੀਆਂ ਦਿਖਾਉਣੀਆਂ। ਹੁਣ ਤੁਹਾਨੂੰ ਅਸੀਂ ਥਾਰਾਂ ਵੀ ਦਿਖਾਵਾਂਗੇ, ਪਰ ਉਸ ਤੋਂ ਪਹਿਲਾਂ ਤੁਹਾਨੂੰ ਇੱਕ ਗੱਡੀ ਦਿਖਾਉਣ ਜਾ ਰਹੇ ਹਾਂ। ਇਹ ਹੈਗੀ ਜੀ ਡਿਜ਼ਾਇਰ ZXI, 2025 model ਹੈ, ਬਹੁਤ ਘੱਟ ਚੱਲੀ ਹੈ ਜੀ, 4626 ਕਿਲੋਮੀਟਰ ਚੱਲੀ ਹੈ। 8,25,000 ਗੱਡੀ ਦੀ ਡਿਮਾਂਡ ਹੈ ਤੇ ਗੱਡੀ ਬਾਈ ਜੀ ਮੈਂ ਕਹਿੰਦਾ ਤੁਸੀਂ ਲੈ ਕੇ ਜਾਓਗੇ, ਦੋਨੇ ਚਾਬੀਆਂ ਗੱਡੀ ਦੇ ਤੁਹਾਨੂੰ ਨਾਲ ਮਿਲਣਗੀਆਂ। ਦੋਸਤੋ, ਜਿਵੇਂ ਭੰਡਾਰੀ ਕਾਰ ਬਾਜ਼ਾਰ ਦੇ ਓਨਰ ਗੋਲਡੀ ਬਾਈ ਨੇ ਤੁਹਾਨੂੰ ਗੱਡੀਆਂ ਦਾ ਜ਼ਿਕਰ ਕੀਤਾ ਹੈ, ਤਾਂ ਬਾਈ ਜਿਹੜਾ ਉਹਨਾਂ ਨੇ ਬੋਲਿਆ ਸੱਚ ਬੋਲਿਆ ਹੈ, ਕਿਉਂਕਿ ਇੱਥੇ ਜੇ ਉਹਨਾਂ ਨੇ ਕਿਹਾ ਵੀ 0 ਕਿਲੋਮੀਟਰ ਤੱਕ ਗੱਡੀ ਮਿਲੂਗੀ ਤਾਂ 0 ਕਿਲੋਮੀਟਰ ਹੀ ਹੋਊ, ਕਿਉਂਕਿ ਬਾਈ ਇਹ ਕਹਿੰਦੇ ਆ ਵੀ ਅਸੀਂ ਝੂਠ ਬੋਲ ਕੇ ਨਾ ਤਾਂ ਅੱਜ ਤੱਕ ਚੀਜ਼ ਦਿੱਤੀ ਹੈ, ਨਾ ਚੀਜ਼ ਦੇਣੀ ਹੈ, ਕਿਉਂਕਿ ਪੂਰੇ ਭਾਰਤ ਦੇ ਵਿੱਚ ਨਾਂ ਚੱਲਦਾ ਹੈ, ਇਕੱਲੇ ਪੰਜਾਬ ਦੇ ਵਿੱਚ ਨਹੀਂ। ਕੁੜੀਆਂ ਤੇ ਮੁੰਡਿਆਂ ਦੀ ਜਿਹੜੀ ਚੁਆਇਸ ਹੈ, ਉਹ ਗੱਡੀ ਹੈਗੀ ਹੈ ਬਾਈ ਜੀ ਸਾਹਮਣੇ ਥਾਰ। ਮੈਂ ਤੁਹਾਨੂੰ ਦੱਸਦਾ ਬਾਈ, ਇਹ ਹੈਗੀ ਹੈ ਥਾਰ ਬਾਈ ਜੀ, 2023 ਮਾਡਲ ਹੈ ਤੇ ਇਹ ਬਾਈ ਜੀ 14,65,000 ਗੱਡੀ ਦੀ ਡਿਮਾਂਡ ਹੈ। ਗੱਡੀ ਬਾਈ ਸਾਰੀ ਓਰੀਜਨਲ ਹੈ। ਤੁਹਾਨੂੰ ਗੱਡੀ ਲੈ ਜਾਓਗੇ, ਤੁਹਾਨੂੰ ਗੱਡੀ ਦੇ ਵਿੱਚ ਜੇ ਉਲਾਂਭਾ ਆ ਗਿਆ ਤਾਂ ਅਸੀਂ ਵੀ ਜ਼ਿੰਮੇਵਾਰੀ ਲੈਂਦੇ ਆ ਵੀ ਬਾਈਆਂ ਦਾ ਕੰਮ ਜਿਹੜਾ ਹੈਗਾ ਬਿਲਕੁਲ ਓਰੀਜਨਲ ਕੰਮ ਕਰਦੇ ਆ, ਬਿਲਕੁਲ ਇਮਾਨਦਾਰੀ ਨਾਲ ਕੰਮ ਕਰਨ ਵਾਲੇ ਭਰਾ ਹੈ। ਇਹ ਗੱਡੀ ਹੈਗੀ ਹੈ ਬਾਈ ਜੀ 2022 ਮਾਡਲ, ਸੈਕੰਡ ਓਨਰ ਹੈ ਜੀ, 13,90,000 ਗੱਡੀ ਦੀ ਡਿਮਾਂਡ ਹੈ ਤੇ ਬਾਈ ਗੱਡੀ ਸਾਰੀ ਓਰੀਜਨਲ ਹੈ ਜੀ। ਹੁਣ ਤੁਹਾਨੂੰ ਬਾਈ ਅਸੀਂ ਅੱਗੇ ਥਾਰ ਦਿਖਾਉਣ ਜਾ ਰਹੇ ਹਾਂ। ਇਹ ਗੱਡੀ ਹੈਗੀ ਹੈ ਬਾਈ ਜੀ 2023 ਮਾਡਲ। ਇਹ ਗੱਡੀ ਦਾ ਜਿਹੜਾ ਰੇਟ ਹੈ ਜੀ, ਉਹ ਹੈਗਾ 12,45,000 ਰੁਪਈਆ ਬਾਈ ਜੀ। ਚੱਲੀ ਬਹੁਤ ਘੱਟ ਹੈ, 42,941 ਕਿਲੋਮੀਟਰ ਗੱਡੀ ਚੱਲੀ ਹੈ। ਸੋ ਬਾਈ ਇੱਧਰ ਤੁਸੀਂ ਦੇਖ ਰਹੇ ਹੋ, ਇਹ ਗੱਡੀ ਬਾਈ ਜੀ ਹੈਗੀ, ਇਹ ਵੀ ਥਾਰ ਹੈ, 2022 ਮਾਡਲ ਹੈ ਜੀ, 13,35,000 ਗੱਡੀ ਦੀ ਡਿਮਾਂਡ ਹੈ। ਤੇ ਬਾਈ ਜਿਹੜੀ ਗੱਡੀ ਤੁਸੀਂ ਦੇਖ ਰਹੇ ਹੋ, ਬਹੁਤ ਹੀ ਵਧੀਆ ਗੱਡੀ ਹੈ। ਇਸ ਤੋਂ ਬਾਅਦ ਤੁਹਾਨੂੰ ਅਸੀਂ ਗੱਡੀਆਂ ਹੋਰ ਵੀ ਦਿਖਾਉਣੀ ਹੈ ਜਿਹੜੀਆਂ 0 ਕਿਲੋਮੀਟਰ ਤੱਕ 0 ਕਿਲੋਮੀਟਰ ਤੱਕ ਗੱਡੀਆਂ ਹੈ, ਉਹ ਗੱਡੀਆਂ ਅੱਜ ਇੱਥੇ ਭਰਾ ਲੈਣ ਵੀ ਆਏ, ਉਹਨਾਂ ਦਾ ਅਸੀਂ ਰਿਵਿਊ ਵੀ ਲਵਾਂਗੇ। ਤਦ ਤੱਕ ਸਾਡੀ ਵੀਡੀਓ ਨਾਲ ਤੁਸੀਂ ਬਾਈ ਜੁੜੇ ਰਹਿਣਾ। ਇਹ ਬਾਈ ਜਿਹੜੀ ਹੈਗੀ 2023 ਮਾਡਲ ਹੈ ਜੀ ਥਾਰ, 25,478 ਕਿਲੋਮੀਟਰ ਗੱਡੀ ਚੱਲੀ ਹੈ, 16,65,000 ਕਿਲੋਮੀਟਰ ਬਾਈ ਜੀ ਗੱਡੀ ਦਾ ਜਿਹੜਾ ਹੈਗਾ ਹੈ ਰੇਟ ਬਾਈ ਮੰਗ ਰਹੇ ਹੈ ਗੋਲਡੀ ਵੀਰ। ਸੋ ਬਾਈ ਤੁਹਾਨੂੰ ਸੋਚਣ ਦੀ ਲੋੜ ਨਹੀਂ, ਇੱਥੋਂ ਕਿਸੇ ਵੀ ਵੀਰ ਨੇ ਲੈ ਕੇ ਆਣੀ ਹੈ, ਚਾਹੇ ਉਹ ਵਰਨ ਹੈ, ਚਾਹੇ ਥਾਰ ਹੈ, ਚਾਹੇ ਫੋਰਚੂਨਰ ਹੈ। ਕਈ ਵੀਰਾਂ ਨੂੰ ਹੁੰਦਾ ਵੀ ਅਸੀਂ ਬਾਈ ਜੀ ਸਕਾਰਪੀਓ ਐਨ ਲੈਣੀ ਹੈ, ਸਾਨੂੰ ਸਕਾਰਪੀਓ ਐਨ ਮਿਲ ਨਹੀਂ ਰਹੀ, ਸਾਨੂੰ ਫੋਰਚੂਨਰ ਨਹੀਂ ਮਿਲ ਰਹੀ। ਪੈਸੇ ਦੇ ਜਾਓ ਬਾਈ ਜੀ, ਅੱਜ ਪੈਸੇ ਦੇ ਗਏ, ਅਗਲੇ ਦਿਨ ਤੁਹਾਨੂੰ ਬਾਈ ਜੀ ਗੱਡੀ ਮਿਲ ਜੂਗੀ। ਕਿਉਂਕਿ ਬਾਈ ਆਪਾਂ ਜੇ ਕਿਤੇ ਏਜੰਸੀ 'ਚ ਵੀ ਜਾਂਦੇ ਆ, ਉੱਥੇ ਵੀ ਆਪਾਂ ਨੂੰ ਬਾਈ ਜੀ 3-3 ਮਹੀਨੇ ਵੇਟਿੰਗ ਕਰਨੀ ਪੈਂਦੀ ਹੈ। ਹੁਣ ਤੁਹਾਡੀ ਵੇਟਿੰਗ ਕਰਨ ਦੀ ਤੁਹਾਨੂੰ ਲੋੜ ਨਹੀਂ, ਕਿਉਂਕਿ ਇਹ ਗੋਲਡੀ ਭਾਜੀ ਜਿਹੜੇ ਹੈਗੇ ਆ ਭੰਡਾਰੀ ਕਾਰ ਬਾਜ਼ਾਰ ਵਾਲੇ, ਇਹੀ ਤੁਹਾਡਾ ਇਹ ਕੰਮ ਕਰਕੇ ਦੇ ਸਕਦੇ ਆ। ਇਹ ਥਾਰ ਹੈ ਬਾਈ ਜੀ, ਇਹ ਹੈਗੀ ਹੈ ਵੀਰੇ 2023 ਮਾਡਲ, 12,35,000 ਗੱਡੀ ਦੀ ਡਿਮਾਂਡ ਹੈ ਤੇ ਚੱਲੀ ਹੈਗੀ ਹੈ ਬਾਈ ਜੀ 34,688 ਕਿਲੋਮੀਟਰ। ਹੁਣ ਬਾਈ ਦੋਸਤੋ, ਜਿਹੜੀਆਂ ਇਹ ਥਾਰਾਂ ਬਾਈ ਜੀ, ਇਹਨਾਂ ਗੱਡੀਆਂ ਦੇ ਅਲੱਗ-ਅਲੱਗ ਰੇਟ ਹੈ ਬਾਈ। ਬਹੁਤ ਘੱਟ ਕਿਲੋਮੀਟਰ ਚੱਲੀਆਂ ਹੋਈਆਂ ਗੱਡੀਆਂ, ਜਿਵੇਂ ਇਹ ਗੱਡੀ ਬਾਈ ਜੀ ਬਹੁਤ ਘੱਟ ਚੱਲੀ ਹੈ, 12,35,000 ਗੱਡੀ ਦੀ ਡਿਮਾਂਡ ਹੈ। ਇਹ ਗੱਡੀ ਤੁਸੀਂ ਦੇਖ ਰਹੇ ਹੋ ਬਾਈ ਜੀ, ਇਹ ਬਹੁਤ ਥੋੜੀ ਚੱਲੀ ਹੋਈ ਹੈ, 25,478, 16,65,000 ਡਿਮਾਂਡ ਹੈ। ਇਹ ਬਾਈ ਸਾਰੀਆਂ ਤੁਸੀਂ ਥਾਰਾਂ ਦੇਖ ਰਹੇ ਹੋ, ਕਿਸੇ ਵੀਰ ਨੇ ਥਾਰ ਲੈ ਕੇ ਜਾਣੀ ਹੈ, ਤੁਸੀਂ ਥਾਰ ਵੀ ਲੈ ਕੇ ਜਾ ਸਕਦੇ ਹੋ। ਤੇ ਉੱਪਰ ਬਾਈ ਜੀ ਪੂਰਾ ਮੋਬਾਈਲ ਨੰਬਰ ਤੇ ਪੂਰਾ ਐਡਰੈਸ ਹੈ। ਅਸੀਂ ਭੰਡਾਰੀ ਸਾਹਿਬ ਨਾਲ ਜਿਹੜੀ ਗੱਲਬਾਤ ਕੀਤੀ ਸੀ, ਉਹ ਬਿਲਕੁਲ ਮੈਂ ਕਹਿੰਦਾ ਵੀ ਤੁਸੀਂ 0 ਕਿਲੋਮੀਟਰ ਵਾਲੀਆਂ ਗੱਡੀਆਂ ਵੀ ਲੈ ਕੇ ਜਾ ਸਕਦੇ ਹੋ ਤੇ ਪੂਰੀ ਗਾਰੰਟੀ ਦਿੰਦੇ ਆ। ਉੱਪਰ ਬਾਈ ਤੁਸੀਂ ਪੂਰਾ ਮੋਬਾਈਲ ਨੰਬਰ ਤੇ ਪੂਰਾ ਐਡਰੈਸ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ। ਦੋਸਤੋ, ਤੁਹਾਨੂੰ ਸਾਰੀਆਂ ਗੱਡੀਆਂ ਦਿਖਾਈਆਂ ਜੀ, ਜਿਹੜੀਆਂ 0 ਕਿਲੋਮੀਟਰ ਤੋਂ ਲੈ ਕੇ ਆਪਾਂ ਥਾਰਾਂ ਵੀ ਤੁਹਾਨੂੰ ਦਿਖਾ ਚੁੱਕੇ ਹਾਂ। ਥਾਰਾਂ ਦੇ ਨਾਲ ਨਾਲ ਤੁਹਾਨੂੰ ਹੋਰ ਗੱਡੀਆਂ ਵੀ ਦਿਖਾਈਆਂ ਬਾਈ। ਇਹ ਜਿਹੜੀਆਂ ਬਾਈ ਜੀ ਅੱਜ ਫੈਮਿਲੀ ਦੀਆਂ, ਡਰਾਈਵਰ ਵੀਰਾਂ ਦੀ ਪਸੰਦੀਦਾ ਗੱਡੀ ਹੈ ਜੀ, ਉਹ ਹੈਗੀ ਹੈ ਬਾਈ ਜੀ ਇਹ ਇਨੋਵਾ ਗੱਡੀ ਹੈ, ਇਨੋਵਾ ਕ੍ਰਿਸਟਾ। ਕਿਸੇ ਵੀਰ ਨੇ ਇਨੋਵਾ ਦੀ ਇੱਕ ਨਹੀਂ, ਬਾਈਆਂ ਕੋਲ ਅਨੇਕਾਂ ਗੱਡੀਆਂ। ਕੈਮਰਾਮੈਨ ਵੀਰ ਨੂੰ ਬੇਨਤੀ ਹੈ, ਸਾਰੀਆਂ ਗੱਡੀਆਂ ਇਹ ਇਨੋਵਾ ਹੈ ਜੀ, ਅਲੱਗ-ਅਲੱਗ ਕਲਰ ਦੇ ਵਿੱਚ ਹੈ। ਜਿਵੇਂ ਬਾਈ ਇਹ ਗੱਡੀ ਹੈਗੀ ਹੈ ਜੀ ਇਨੋਵਾ ਕ੍ਰਿਸਟਾ, 2023 ਮਾਡਲ ਹੈ ਜੀ, ਫਸਟ ਓਨਰ ਹੈ ਬਾਈ ਜੀ। ਇਹ ਮੈਂ ਕਹਿੰਦਾ ਵੀ 22,50,000 ਰੁਪਏ ਗੱਡੀ ਦੀ ਡਿਮਾਂਡ ਹੈ ਜੀ। ਤਾਂ ਮੈਂ ਕਹਿੰਦਾ ਬਾਈ ਇੰਨੀਆਂ ਸਾਫ਼ ਗੱਡੀਆਂ ਜੇ ਤੁਸੀਂ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਭੰਡਾਰੀ ਕਾਰ ਬਾਜ਼ਾਰਾਂ ਦੇ ਬਾਈ ਕਿਉਂ ਨਹੀਂ ਆ ਜਾਂਦੇ? ਤੁਸੀਂ ਆਓਗੇ ਨਾ, ਤੁਸੀਂ ਇੱਕ ਹੋਰ ਹੈ, ਅਸੀਂ ਤੁਹਾਨੂੰ ਰਿਵਿਊ ਵੀ ਦੇਣੇ ਆ, ਜਿਹੜੇ ਰਿਵਿਊ ਵੀਰ ਇੱਥੋਂ ਗੱਡੀਆਂ ਲੈ ਕੇ ਗਏ ਆ, ਤੁਹਾਨੂੰ ਰਿਵਿਊ ਵੀ ਦੇਣੇ ਆ। ਤਾਂ ਅੱਗੇ ਤੁਹਾਨੂੰ ਦਿਖਾ ਰਹੇ ਆ ਬਾਈ ਜੀ, ਇਹ ਜਿਹੜੀ ਗੱਡੀ ਹੈਗੀ ਹੈ, ਇਹ ਹੈਗੀ ਹੈ ਜੀ ਬਹੁਤ ਵਧੀਆ ਸਾਫ਼ ਗੱਡੀ ਪਈ ਹੈ, ਕਿਉਂਕਿ ਇਹ ਗੱਡੀ ਦਾ ਅਸੀਂ ਤੁਹਾਨੂੰ ਪੂਰਾ ਡਿਟੇਲ ਦੱਸਾਂਗੇ। ਇਹ ਗੱਡੀ ਬਾਈ ਜੀ ਹੈਗੀ ਜੀ 2016 ਮਾਡਲ, 12,95,000 ਗੱਡੀ ਦੀ ਡਿਮਾਂਡ ਹੈ ਬਾਈ। ਓਨਰ ਹੈ ਪਹਿਲੇ ਨਾਂ ਹੈ ਜੀ ਇਹ। ਕਿਉਂਕਿ ਬਾਈ ਇਹੋ ਜਿਹੀਆਂ ਗੱਡੀਆਂ, ਸਾਫ਼ ਗੱਡੀਆਂ ਕਿਤੇ ਨਹੀਂ ਮਿਲਦੀਆਂ। ਜਿਵੇਂ ਭੰਡਾਰੀ ਸਾਹਿਬ ਨੇ ਕਿਹਾ ਸੀ ਵੀ ਜੇ ਕਿਸੇ ਨੇ 0 ਕਿਲੋਮੀਟਰ ਤੇ ਚੱਲੀ ਗੱਡੀ ਲੈਣੀ ਆ, ਉਹ ਵੀ ਤੁਹਾਨੂੰ ਦਵਾ ਦੇਣਗੇ। ਜੇ ਇਹ ਜਿਹੜੀ ਬਾਈ ਗੱਡੀਆਂ ਨਾ, ਇਹਨਾਂ ਗੱਡੀਆਂ ਦੀ ਬਾਈ ਇੱਕ ਖਾਸੀਅਤ ਹੈ ਵੀ ਗੱਡੀਆਂ ਕਿਲੋਮੀਟਰ ਪਿੱਛੇ ਨਹੀਂ ਕੀਤੇ ਹੁੰਦੇ, ਜਿੰਨੀ ਚੱਲੀ ਹੈ ਉਨੀ ਤੁਹਾਨੂੰ ਸੱਚ ਦੱਸ ਕੇ ਦਿੰਦੇ ਆ। ਲੋਕਾਂ ਵਾਂਗੂ ਇਹ ਨਹੀਂ ਬਾਈ, ਜਿਵੇਂ ਹੁਣ ਗੱਡੀ ਇਹਨਾਂ ਦੀ 45,000 ਕਿਲੋਮੀਟਰ ਚੱਲੀ ਹੈ, ਕੋਈ ਵੀ ਹੈ, ਤਾਂ ਉਹ ਬਾਈ 45,000 ਪਿੱਛੇ ਕਰਕੇ 22,000 ਦਿਖਾ ਦਿੰਦੇ ਆ ਤੇ ਕਹਿੰਦੇ ਆ ਬਾਈ ਜੀ ਅਸੀਂ ਗਾਰੰਟੀ ਲੈਂਦੇ ਆ। ਇਹ ਬਾਈ ਕਹਿੰਦੇ ਵੀ ਅਸੀਂ ਇਸ ਚੀਜ਼ ਦੀ ਗਾਰੰਟੀ ਲੈਂਦੇ ਆ। ਇਹ ਬਾਈ ਗੱਡੀ ਹੈਗੀ ਜਿਹੜੀ ਜੀ 26 ਲੱਖ 50 ਹਜ਼ਾਰ ਗੱਡੀ ਦਾ ਰੇਟ ਹੈ ਜੀ। ਓਨਰ ਹੈਗਾ ਜੀ ਪਹਿਲਾ, ਮਾਡਲ ਹੈਗਾ ਬਾਈ ਜੀ 2022। ਤੇ ਮੈਂ ਕਹਿੰਦਾ ਵੀ ਇਹ ਬਾਈ ਬਹੁਤ ਪਿਆਰਾ ਕਲਰ ਹੈ ਜੀ। ਕਿਸੇ ਵੀਰ ਨੇ ਗੱਡੀ ਲੈ ਕੇ ਜਾਣੀ ਹੈ, ਤੁਹਾਨੂੰ ਸੋਚਣ ਦੀ ਲੋੜ ਨਹੀਂ, ਤਾਂ ਬਾਈ ਬਾਈਆਂ ਕੋਲੇ ਆਓ। ਅੱਗੇ ਬਾਈ ਤੁਸੀਂ ਦੇਖ ਰਹੇ ਹੋ, 13 ਲੱਖ 15 ਹਜ਼ਾਰ ਰੁਪਏ ਗੱਡੀ ਦਾ ਰੇਟ ਹੈ ਜੀ। ਤਾਂ ਅੱਗੇ ਬਾਈ ਤੁਹਾਨੂੰ ਕਿਸੇ ਵੀਰ ਨੇ ਕੋਈ ਵੀ ਗੱਡੀ ਲੈ ਕੇ ਜਾਣੀ ਹੈ, ਇਹ ਸਾਰੀਆਂ ਗੱਡੀਆਂ ਬਾਈ ਜੀ ਹੈਗੀਆਂ ਇਨੋਵਾ। ਬਾਈ ਸਤਿ ਸ਼੍ਰੀ ਅਕਾਲ, ਹੋ ਠੀਕ ਹੋ ਜੀ? ਬਾਈ ਕੰਮ ਬਾਈਆਂ ਦਾ ਵਧੀਆ ਲੱਗਿਆ ਤੁਹਾਨੂੰ? ਵਧੀਆ ਕੰਮ ਹੈ। ਇੱਕ ਮਿੰਟ, ਬਾਈਆਂ ਦਾ ਰਿਵਿਊ ਲੈਂਦੇ ਆ। ਹੋਰ ਬਾਈ ਠੀਕ ਹੋ?
ਵਧੀਆ ਜੀ।
ਸਰਦਾਰ ਜੀ, ਆਪਾਂ ਸਰਦਾਰ ਬੰਦਾ ਕਹਿੰਦੇ ਕਦੇ ਝੂਠ ਨਹੀਂ ਬੋਲਦੇ ਬਾਪੂ ਜੀ ਨਾ।
ਹਾਂ ਜੀ, ਹਾਂ ਜੀ।
ਇਹ ਜਿਹੜਾ ਭੰਡਾਰੀ ਕਾਰ ਬਾਜ਼ਾਰ ਹੈ ਜੀ, ਇਹਨਾਂ ਦਾ ਕਹਿੰਦੇ ਨਾਂ ਪੂਰੇ ਦੁਨੀਆ 'ਚ ਹੈ।
ਹਾਂਜੀ ਹਾਂਜੀ। ਦੁਨੀਆ ਚੱਲਦਾ ਜੀ, ਦੁਨੀਆ 'ਚ ਵਧੀਆ।
ਤੇ ਤੁਸੀਂ ਗੱਡੀ ਕਿਹੜੀ ਲੈਣ ਆਏ ਹੋ ਅੱਜ?
ਅਸੀਂ ਤਾਂ ਫੋਰਚੂਨਰ ਦੇਖਣਾ ਸੀ।
ਫੋਰਚੂਨਰ ਦੇਖਣ ਆਏ ਹੋ ਜੀ।
ਹਾਂ ਜੀ।
ਕਿਵੇਂ ਤੁਹਾਨੂੰ ਕਿਵੇਂ ਇਹਨਾਂ ਦਾ ਦੱਸ ਪਾਈ ਹੈ ਕਿ ਤੁਸੀਂ ਮਤਲਬ ਜਾਣਦੇ ਸੀ ਇਹਨਾਂ ਨੂੰ ਜੀ?
ਨਹੀਂ, ਅਸੀਂ YouTube ਤੇ ਦੇਖਿਆ, ਮੈਂ ਤਾਂ ਕੈਨੇਡਾ ਤੋਂ ਆਇਆ।
ਕੈਨੇਡਾ ਤੋਂ ਆਏ ਹੋ ਜੀ। ਦੇਖੋ ਜੀ, ਕੈਨੇਡਾ ਤੋਂ ਆ ਕੇ ਇੱਥੋਂ ਗੱਡੀ ਲੈਣ ਆਏ ਹੈ ਜੀ।
ਹਾਂ, ਮੈਂ ਤੇ
ਇੱਥੇ ਤੁਹਾਨੂੰ ਗੱਡੀਆਂ ਦਾ ਸਟਾਕ ਜ਼ਿਆਦਾ ਲੱਗਿਆ ਕਿ ਵਧੀਆ ਜੀ?
ਹਾਂ, ਬਹੁਤ ਬਹੁਤ ਸਟਾਕ ਹੈ ਜੀ, ਬਹੁਤ ਸਟਾਕ ਹੈ, ਬਹੁਤ ਵਧੀਆ।
ਕੋਈ ਝੂਠ ਵਾਲੀ ਗੱਲਬਾਤ ਵੀ ਹੈ ਨਹੀਂ?
ਨਹੀਂ, ਬਹੁਤ ਵਧੀਆ ਜੀ, ਬਹੁਤ ਸਟਾਕ ਵਧੀਆ।
ਠੀਕ ਹੈ ਜੀ। ਦੇਖੋ ਜੀ, ਅਸੀਂ ਨਾ ਜਿਹੜਾ ਸਰਦਾਰ ਭਰਾ ਹੁੰਦਾ ਹੈ, ਅਸੀਂ ਲੰਘ ਰਹੇ ਸੀ, ਕੋਈ ਅਸੀਂ ਇਹਨਾਂ ਨੂੰ ਇਹ ਨਹੀਂ ਕਿਹਾ ਵੀ ਤੁਸੀਂ ਰਿਵਿਊ ਦੇਣੇ ਆ। ਸਰ, ਤੁਹਾਨੂੰ ਕੋਈ ਸਿਖਾਇਆ ਤਾਂ ਨਹੀਂਗਾ?
ਨਹੀਂ ਨਹੀਂ ਨਹੀਂ, ਕੋਈ ਕਾਹਦੇ ਵਾਸਤੇ ਸਿਖਾਉਣਾ ਕਿਸੇ ਨੇ, ਠੀਕ ਹੈ, ਵਧੀਆ।
ਤੇ 100 ਦੇ ਵਿੱਚੋਂ ਭੰਡਾਰੀ ਸਾਹਿਬ ਗੋਲਡੀ ਵੀਰੇ ਨੂੰ ਕਿੰਨੇ ਨੰਬਰ ਦੇਣਾ ਚਾਹੁੰਦੇ ਹੋ ਜੀ?
100 ਦਾ 100 ਹੀ ਦੇਵਾਂਗੇ, ਵਧੀਆ।
ਲਓ ਜੀ, 100 ਦਾ 100 ਦੇਣਗੇ। ਤੇ ਸਰਦਾਰ ਜੀ, ਤੁਸੀਂ ਵੀ ਦੱਸੋ ਕਿੰਨਾ ਜੀ?
100 ਚੋਂ 100 ਜੀ।
ਲਓ ਜੀ, 100 ਦੇ ਵਿੱਚ 100 ਹੈ ਬਾਈ। ਤੇ ਮੈਂ ਕਹਿੰਦਾ 100 ਦੇ ਵਿੱਚ ਨੰਬਰ 100 ਉਹਨੂੰ ਦਿੱਤਾ ਜਾਂਦਾ ਜਿਹਦਾ ਇਮਾਨਦਾਰੀ ਤੇ ਕੰਮ ਮਿਹਨਤ ਨਾਲ ਕੀਤਾ ਹੁੰਦਾ ਹੈ। ਕਿਉਂਕਿ ਜਿਹੜੀਆਂ ਇੰਨੀਆਂ ਗੱਡੀਆਂ ਬਾਈ, ਇਹ ਇਹਨਾਂ ਦੀ ਮਿਹਨਤ ਬੋਲਦੀ ਹੈ। ਸਹੀ ਹੈ ਨਾ ਜੀ?
ਹਾਂ ਜੀ, ਹਾਂ, ਵਧੀਆ ਵਧੀਆ ਵਧੀਆ।
ਬਾਈ ਹੁਣ ਤੁਸੀਂ ਕੈਨੇਡਾ ਜਾ ਕੇ ਆਏ ਹੋ, ਕਿੰਨਾ ਟਾਈਮ ਹੋ ਗਿਆ ਕੈਨੇਡਾ ਗਏ ਨੂੰ ਜੀ?
ਹਾਂ ਜੀ, ਹਾਂ ਜੀ। ਮੈਂ ਹੁਣ ਸਾਲ ਲਾਇਆ ਲਗਾਤਾਰ। ਹਾਂ ਜੀ, ਪਹਿਲਾਂ ਵੀ ਗਿਆ ਸੀ।
ਸਾਲ ਆਇਆ ਜੀ। ਤੇ ਮਿਹਨਤ ਮਿਹਨਤ ਤੱਕ ਤੁਸੀਂ ਇੱਥੇ ਤੱਕ ਪਹੁੰਚੇ ਹੋ। ਜੇ ਮਿਹਨਤ ਕੀਤੀ ਅੱਜ ਤੁਸੀਂ ਫੋਰਚੂਨਰ ਲੈਣ ਆਏ ਹੋ।
ਹਾਂ ਜੀ, ਹਾਂ, ਮਿਹਨਤ ਨਾਲ, ਮਿਹਨਤ ਨਾਲ ਹੀ, ਮਿਹਨਤ ਨਾਲ।
ਤੇ ਇਹੀ ਬਾਈ ਜੀ ਗੋਲਡੀ ਬਾਈ ਦੀ ਕੀਮਤ ਹੈ, ਕਮਾਈ ਹੈ, ਤੇ ਇੰਨੀ ਉਹਨਾਂ ਨੇ ਮਿਹਨਤ ਕੀਤੀ ਹੈ। ਤੇ ਜਿਹੜਾ ਬੰਦਾ ਸੱਚੀ ਮਿਹਨਤ ਕਰਦਾ ਉਹਨੂੰ ਫਲ ਜ਼ਰੂਰ ਮਿਲਦਾ ਹੈ। ਤੇ ਬਾਈ ਤੁਸੀਂ ਰਿਵਿਊ ਬਾਈ ਦਾ ਲਿਆ ਸੀ, ਅਸੀਂ ਤੁਹਾਨੂੰ ਇੱਕ ਵੀਰ ਦਾ ਹੋਰ ਰਿਵਿਊ ਲੈਣ ਜਾ ਰਹੇ ਹਾਂ। ਤੇ ਅਸੀਂ ਤਾਂ ਇਹੀ ਕਹਾਂਗੇ ਵੀਡੀਓ ਨੂੰ ਸ਼ੇਅਰ ਕਰੋ ਜੀ, ਉੱਪਰ ਮੋਬਾਈਲ ਨੰਬਰ ਤੇ ਪੂਰਾ ਐਡਰੈਸ ਹੈ। ਧੰਨਵਾਦ, ਸਤਿ ਸ਼੍ਰੀ ਅਕਾਲ। ਤੋਂ ਜਿਵੇਂ ਤੁਸੀਂ ਸਾਡੀ ਵੀਡੀਓ ਦੇਖੀ ਹੈ ਜੀ, ਭੰਡਾਰੀ ਕਾਰ ਬਾਜ਼ਾਰ ਭੋਗਪੁਰ ਜ਼ਿਲ੍ਹਾ ਜਲੰਧਰ ਵਿਖੇ, ਬਾਈ ਝੂਠ ਨਹੀਂ ਬੋਲ ਕੇ ਜੀ ਦਿੰਦੇ। ਇਹਨਾਂ ਦਾ ਵੱਡਾ ਕਾਰਨ ਕੀ ਹੈ? ਇਹਨਾਂ ਕੋਲ ਜਿਹੜਾ ਕਸਟਮਰ ਤਾਂ ਆਉਂਦਾ ਹੈ। ਬਾਈ ਜੀ ਨੇ ਪਹਿਲਾਂ ਹੀ ਕਹਿਤਾ ਸੀ ਵੀ ਅਸੀਂ ਜੇ 0 ਕਿਲੋਮੀਟਰ ਹੈ 0 ਕਿਲੋਮੀਟਰ ਕਹਿ ਕੇ ਦੇਵਾਂਗੇ, ਜੇ 10,000 ਹੈ 10 ਕਹਿ ਕੇ ਦੇਵਾਂਗੇ। ਕਿਉਂਕਿ ਜਿਹੜੀਆਂ ਗੱਡੀਆਂ ਬਾਈ, ਗੱਡੀਆਂ ਦੇ ਉੱਪਰ ਨਾ ਇਹਨਾਂ ਦੀ ਸੱਚਾਈ ਪਤਾ ਕਿਵੇਂ ਲੱਗਦੀ ਹੈ? ਜਿਹੜੀ 45,000 ਚੱਲੀ ਹੈ, 45 ਹੀ ਉਹ ਉੱਪਰ ਲਿਖਿਆ ਹੋਇਆ ਹੈ। ਜੇ 50 ਹੈ ਤਾਂ 50 ਹੈ, ਜੇ 80 ਹੈ ਤਾਂ 80 ਹੈ, ਜੇ 1.5 ਲੱਖ ਹੈ ਤਾਂ 1.5 ਲੱਖ ਹੀ ਲਿਖਿਆ ਹੈ। ਕਿਉਂਕਿ ਕਈ ਵੀਰ ਮੀਟਰ ਬੈਕ ਕਰਦੇ ਆ, ਕਹਿੰਦੇ ਬਾਈ ਸਾਡਾ ਕੋਈ ਮੀਟਰ ਬੈਕ ਕਰਦੇ ਤਾਂ ਅਸੀਂ ਬਾਈ ਜੀ ਚੈਲੰਜ ਕਰਦੇ ਹਾਂ ਵੀ ਅਸੀਂ ਇਨਾਮ ਰੱਖਿਆ ਹੋਇਆ ਵੀ ਅਸੀਂ ਉਹ ਬੰਦੇ ਨੂੰ ਇਨਾਮ ਦੇਵਾਂਗੇ। ਤੇ ਬਾਈ ਨਾਲ ਗੱਲਬਾਤ ਕਰਦੇ ਹਾਂ। ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋ ਠੀਕ ਹੋ ਬਾਈ ਜੀ?
ਠੀਕ ਹੈ।
ਬਾਈ ਜੀ, ਕਿਹੜਾ ਏਰੀਆ ਆਪਣਾ?
ਜਲੰਧਰ ਤੋਂ ਹੈ।
ਜਲੰਧਰ ਤੋਂ ਹੈ।
ਹਾਂਜੀ।
ਕਿਹੜੀ ਗੱਡੀ ਲੈਣ ਆਏ ਆ ਵੀਰੇ?
i20 ਆਏ।
i20।
ਹਾਂਜੀ।
ਤੇ ਬਾਈ ਕਿਵੇਂ ਲੱਗਿਆ ਕੰਮ?
ਵਧੀਆ ਹੈ।
ਠੀਕ ਹੈ।
ਬਹੁਤ ਵਧੀਆ।
ਕੋਈ ਤੁਹਾਨੂੰ ਅਸੀਂ ਆਏ ਤਾਂ ਨਹੀਂ ਵੀ ਕੋਈ ਪ੍ਰੈਸ਼ਰ ਹੇਠ ਆ ਕੇ ਤਾਂ ਨਹੀਂ ਕਹਿ ਰਹੇ?
ਨਹੀਂ ਨਹੀਂ ਸਰ।
ਠੀਕ ਹੈ। ਤੇ ਬਾਈ ਹੋਰ ਵੀ ਤੁਸੀਂ ਗੱਡੀਆਂ ਦੇਖਣ ਗਏ ਸੀ ਹੋਰ ਪਾਸੇ ਕਿਤੇ?
ਹਾਂ, ਇੱਕ ਬਸ ਦੋ ਤਿੰਨ ਪਾਸੇ ਗਏ ਸੀਗੇ, ਪਰ ਸਾਫ ਸੁਥਰੀ ਇੱਥੇ ਮਿਲੀ।
ਠੀਕ ਹੈ ਜੀ।
ਹਾਂਜੀ।
ਸੋ ਬਾਈ, ਬਾਈ ਦਾ ਰਿਵਿਊ ਹੈ ਬਾਈ, 100 ਦੇ ਵਿੱਚੋਂ ਕਿੰਨੇ ਨੰਬਰ ਦੇਣਾ ਚਾਹੁੰਦੇ ਹੋ?
100 ਚ 100 ਹੀ ਹੈ।
100 ਦੇ ਵਿੱਚੋਂ 100 ਨੰਬਰ ਦਿੱਤਾ ਬਾਈ ਜੀ। ਤੇ ਤੁਸੀਂ ਬਾਈਆਂ ਕੋਲੇ ਜ਼ਰੂਰ ਆਓ। ਮੈਂ ਕਹਿੰਦਾ ਇੱਕ ਵਾਰੀ ਵਿਜ਼ਿਟ ਕਰੋਗੇ ਤੁਸੀਂ, ਦੁਬਾਰੇ ਬਾਰ-ਬਾਰ ਆਓਗੇ। ਤਾਂ ਬਾਈ, ਅਸੀਂ ਇਸ ਗੱਲ ਦੀ ਅਸੀਂ ਵੀ ਜ਼ਿੰਮੇਵਾਰੀ ਲੈਂਦੇ ਆ, ਆਪਦੇ ਪੇਜ ਤੇ ਸਾਨੂੰ ਇੰਨੇ ਫੋਲੋ ਕਰਦੇ ਆ ਵੀ ਬਾਈਆਂ ਦਾ ਜਿਹੜਾ ਕੰਮ ਹੈ ਬਿਲਕੁਲ ਜੈਨੂਇਨ ਤੇ ਇਮਾਨਦਾਰੀ ਨਾਲ ਕੰਮ ਕਰਨ ਵਾਲੇ ਆ, ਕਿਉਂਕਿ 22 ਸਾਲ ਦੇ ਵਿੱਚ ਜਿਹਨੂੰ 22 ਸਾਲ ਹੋ ਗਏ ਕੰਮ ਕਰਦਿਆਂ ਨੂੰ, ਉਹ ਬੰਦਾ ਜੈਨੂਇਨ ਹੀ ਹੋਊਗਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।